ਫਿਰੋਜ਼ਪੁਰ ਦੇ ਸਚਿਨ ਨਾਦੇ ਮੁੰਡੇ ਨੇ ক্রিকেট ਦੇ ਵਿੱਚ ਵੱਡਾ ਮਕਾਮ ਹਾਸਿਲ ਕੀਤਾ ਦੱਸਦੇ ਆ ਕਿ ਸਚਿਨ ਦੇ ਫਾਦਰ ਜੋ ਕਿ 버ਗਰ ਦੀ ਦੁਕਾਨ ਚਲਾ ਕੇ ਆਪਣਾ ਪਰਿਵਾਰ ਚਲਾ ਰਹੇ ਸੀ ਉਹਨਾਂ ਨੇ ਇਸ ਦਾ ਸਾਰਾ ਕ੍ਰੈਡਿਟ ਸਚਿਨ ਦੇ ਕੋਚ ਨੂੰ ਦਿੱਤਾ ਉਹਨਾਂ ਕਹਿੰਦੇ ਕਿ ਫਿਰੋਜ਼ਪੁਰ ਦੇ ਇੱਕ ਸਰਹੱਦੀ ਜ਼ਿਲ੍ਹੇ ਦੇ ਵਿੱਚੋਂ ਪਿਛਲੇ 75 ਸਾਲ ਤੋਂ ਫਿਰੋਜ਼ਪੁਰ ਚ ਸਾਡਾ ਬੱਚਾ ਜਿਹੜਾ ਉਹ ਸਿਲੈਕਟ ਹੋਇਆ ਉਹਨਾਂ ਕਹਿੰਦੇ ਕਿ 6 ਸਾਲ ਦੀ ਉਮਰ ਤੋਂ ਹੀ ਉਹ ক্রিকেট ਖੇਡ ਰਿਹਾ ਹੈ ਇਹਦੀ ਪ੍ਰਤਿਭਾ ਨੂੰ ਦੇਖ ਕੇ ਦੇ ਕੋਚ ਨਿਤਿਨ ਮਹਿਤਾ ਜੀ ਅਕੈਡਮੀ ਦੇ ਵਿੱਚ ਉਸ ਨੂੰ ਪਾਇਆ ਤੇ ਜਦੋਂ ਨੇ ਖੇਲਨਾ ਸ਼ੁਰੂ ਕੀਤਾ ਤੇ ਕੋਚ ਦੀ ਮਿਹਨਤ ਦੇ ਸਦਕਾ ਸਚਿਨ ਦੀ ਗੇਮ ਜਿਹੜੀ ਆ ਉਹ ਵਧੀਆ ਹੁੰਦੀ ਚਲੀ ਗਈ ਉੱਥੇ ਸਚਿਨ ਚੌਧਰੀ ਨੇ ਕਿਹਾ ਕਿ ਉਸਨੇ ਕਈ ਟੂਰਨਾਮੈਂਟ ਖੇਡੇ ਉਸ ਨੂੰ ਕਈ ਇਨਾਮ ਵੀ ਜਿਹੜੇ ਨੇ ਉਹ ਮਿਲੇ ਹਨ ਦੱਸਿਆ ਕਿ ਕੜੀ ਮਿਹਨਤ ਦੇ ਬਲ ਬੁੱਤਿਆ ਜੋ ਦੀ ਸਿਲੈਕਸ਼ਨ ਹੋਈ ਆ ਤੇ ਅੱਗੇ ਵੀ ਉਹ ਕੜੀ ਮਿਹਨਤ ਕਰੇਗਾ ਤਾਂ ਕਿ ਉਹ ਟੀਮ ਇੰਡੀਆ ਦੇ ਵਿੱਚ ਸਿਲੈਕਟ ਹੋ ਸਕੇ ਤੇ ਭਾਰਤ ਦੇ ਵਾਸਤੇ ਖੇਡ ਸਕੇ ਮੇਰੇ ਕ੍ਰਿਕਟ ਖੇਡਣ ਵਿੱਚ ਮੇਰੇ ਫਾਦਰ ਸਾਹਿਬ ਤੇ ਮੇਰੇ ਤਾਤਾ ਦਾ ਬਹੁਤ ਵੱਡਾ ਪਤਾ ਤੇ ਇਸ ਕਰਕੇ ਮੈਂ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦਾ ਵਾ ਤੇ ਮੇਰਾ ਡ੍ਰੀਮ ਹੈ ਮੈਂ ਅੱਗੇ ਜਾ ਕੇ ਇੰਡੀਆ ਨੂੰ ਰਿਪਰਜ਼ੈਂਟ ਕਰਾਂ ਹੁਣ ਕਿੱਥੇ ਸਿਲੈਕਸ਼ਨ ਹੋਈ ਤੁਹਾਡੀ ਪੁਣ ਵਿਜੇ ਮੱਤਨ ਟ੍ਰੋਫੀ ਦਾ ਬੀਸੀਐ ਦਾ ਕੋਈ ਕੱਪ ਹੈ ਟੂਰਨਾਮੈਂਟ ਇਸ ਕਰਕੇ ਮੇਰੇ ਉਧਰ ਸਿਲੈਕਸ਼ਨ ਹੋਈ ਹੈ ਤਾਂ ਕਿਵੇਂ ਦਾ ਲੱਗ ਰਿਹਾ ਹੈਗਾ ਕਿੰਨੀ ਖੁਸ਼ੀ ਹੈ ਇਸ ਚੀਜ਼ ਦੀ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ ਅੱਗੇ ਕੋਸ਼ਿਸ਼ ਕਰਾਂਗਾ ਮੈਂ ਹੋਰ ਆਪਣੇ ਸੁਪਨਿਆਂ ਦੇ ਖਰਾ ਉਤਰਾਂਗਾ ਸਰ ਫਾਦਰਸ ਆਫ ਚਾਚੂ ਇਹਨਾਂ ਦੇ ਅੱਗੇ ਹੋਰ ਸੁਪਨਿਆਂ ਦੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਤਾਂ ਜਦੋਂ ਪ੍ਰੈਕਟਿਸ ਕਿੰਨੇ ਘੰਟੇ ਤੁਸੀਂ ਕਰਦੇ ਸੀਗੇ ਪ੍ਰੈਕਟਿਸ ਸਰ ਡੇਲੀ 5-6 ਘੰਟੇ ਸਰ ਲਾੜਦੇ ਬੰਦੇ ਨੇ ਕਿਉਂਕਿ ਹਰ ਕੋਈ ਸਪੋਰਟਸਮੈਨ ਮਿਹਨਤ ਕਰਦਾ ਹੈ ਤੇ ਫਿਰ ਉਹਦਾ ਬਾਅਦ ਅਕਸਰ ਮੋਲ ਵੀ ਮੁਰਦਾ ਹੈ ਇਨਾਮ ਤਾਂ ਸਰ ਮੈਂ ਬੈਸਟ ਬੋਲਰ ਬੈਸਟ ਬੈਟਸਮੈਨ ਮੈਨ ਆਫ ਦਿ ਸੀਰੀਜ਼ ਸਰ ਇਨਾਮ ਤਾਂ ਸਰ ਬਹੁਤ ਜਿੱਤੇ ਆ ਤੇ ਸਰ ਮੇਰੇ ਹਾਈਐਸਟ ਰਨ ਸੀਗੇ ਪੰਜਾਬ ਇੰਟਰ ਡਿਸਟ੍ਰਿਕਟ ਟੂਰਨਾਮੈਂਟ ਵਿੱਚ 150 ਨਾਟ ਆਊਟ ਤੇ ਸਰ ਵਿਕਟਾ ਸੀ ਵਿਕਟਾ ਸਰ 25 ਸੀ ਤੇ ਜਿਹਦੇ ਵਿੱਚ ਸਰ 6 ਵਿਕਟਾ ਸੀ ਗਿਆ ਬੈਸਟ ਜਿਹੜਾ ਸਪੈਲ ਸੀਗਾ ਉਹ ਵੀ ਸਰ ਮੁਕਸਰ ਖਿਲਾਫ ਸਰ ਪਿਆ ਸੀਗਾ ਤੇ ਅੱਗੇ ਹੁਣ ਇੰਡੀਆ ਟੀਮ ਚ ਵੀ ਜਾਣਾ ਚਾਹੁੰਦਾ ਹਾਂ ਜੀ ਹਾਂਜੀ ਸਰ ਸਰ ਡ੍ਰੀਮ ਦਾ ਸਰ ਸਰ ਡ੍ਰੀਮ ਦਾ ਸਰ ਹਰ ਇੱਕ ਬੱਚਾ ਤਾਂ ਹੁੰਦਾ ਹੈ ਕਿ ਜੇ ਮੈਂ ਇੰਡੀਆ ਟੀਮ ਵੱਲੋਂ ਖੇਡਾਂ ਇਸ ਕਰਕੇ ਸਰ ਮੇਰਾ ਡ੍ਰੀਮ ਸੇਮ ਹੀ ਹੈ ਮੈਂ ਅੱਗੇ ਦਾ ਕੇ ਹੈ ਉਹਦੇ ਜਿਸ ਨੂੰ ਰਿਪਰਜੈਂਟ ਕਰਾਂ ਇਹ ਜੀ ਅ ਬੱਚਾ ਸਾਡੇ ਫਿਰੋਜ਼ਪੁਰ ਸ਼ਹਿਰ ਦਾ ਹੈ ਜੀ ਤੇ ਉਮਰ ਇਹਦੀ 16 ਸਾਲ ਦੀ ਹੈ ਤੇ ਜਿਹੜੀ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਅੰਡਰ 16 ਵਿਜੇ ਮਰਚੰਟ ਟ੍ਰੋਫੀ ਹੁੰਦੀ ਹੈ ਬੀਸੀਸੀਆਈ ਆਰਗੇਨਾਈਜ਼ ਕਰਾਂਦੀ ਹੈ ਉਹਦੇ ਵਿੱਚ ਬੱਚਾ ਸਾਡਾ ਪੰਜਾਬ ਦੀ ਟੀਮ ਦੇ ਵਿੱਚ ਸਿਲੈਕਟ ਹੋਇਆ ਤੇ ਪਹਿਲਾਂ ਤਾਂ ਅਸੀਂ ਚਾਰ ਬੰਦੇ ਜਿਹੜੇ ਬੜੇ ਇੰਪੋਰਟੈਂਟ ਲੋਗ ਨੇ ਜਿਨ੍ਹਾਂ ਦਾ ਇਹਦੇ ਵਿੱਚ ਰੋਲ ਰਿਹਾ ਇਹਨੂੰ ਅੱਜ ਇੱਥੇ ਜਿਹੜੀ ਅਸੀਂ ਖੁਸ਼ੀ ਮਨਾ ਰਹੇ ਹਾਂ ਉਹਦੇ ਵਿੱਚ ਸਾਡੇ ਪੰਜਾਬ ਦੇ ਸੈਕਟਰੀ ਪੀਸੀਏ ਦੇ ਦਿਲਸ਼ੇਰ ਖੰਨਾ ਜੀ ਫਿਰ ਉਹਨਾਂ ਦੇ ਫਾਦਰ ਚੌਧਰੀ ਸਾਹਿਬ ਤੇ ਕੋਚ ਸਾਹਿਬ ਸਾਡੇ ਨਿਤਿਨ ਮਹਿਤਾ ਜੀ ਜਿਹੜੇ ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਜਿਨ੍ਹਾਂ ਨੇ ਇਹਨਾਂ ਨੂੰ ਹਮੇਸ਼ਾ ਮਿਹਨਤ ਮਿਹਨਤ ਦੇ ਸਦਕਾ ਉਹ ਨਾ ਰਹੀ ਅੱਜ ਇੱਥੇ ਪਹੁੰਚ ਸਕਿਆ ਤੁਸੀਂ ਇਹ ਦੇਖੋ ਵੀ ਇਹ ਸਾਡੀ ਹਿਸਟਰੀ ਚ ਫਿਰੋਸਪੁਰ ਦੀ ਪਹਿਲੀ ਵਾਰੀ ਹੋਇਆ ਲੋਕੀ ਕਹਿੰਦੇ ਸੀ ਕਿ ਆਮ ਸ਼ਹਿਰਾਂ ਦੇ ਬੱਚੇ ਹੁੰਦੇ 75 ইয়ার্স ਦੇ ਬਾਅਦ ਪਹਿਲੀ ਵਾਰੀ ਕੋਈ ਪੰਜਾਬ ਦੀ ਟੀਮ ਚ ਸਿਲੈਕਟ ਹੋਇਆ ਅਸੀਂ ਪੀਸੀਏ ਦੀ ਦਾ ਦਸ਼ੀਰ ਖੰਨੇ ਦਾ ਉਹਨਾਂ ਵੱਲੋਂ ਲੁਆਏਗੇ ਕੋਚਸ ਆਰ ਪੀ ਸਿੰਘ ਉਹਨਾਂ ਦੇ ਸਿਲੈਕਟਰ ਅੰਕੁਰ ਜੀ ਐਪੈਕਸ ਮੈਂਬਰ ਚੰਦਨ ਮਦਨ ਜੀ ਇਹਨਾਂ ਸਾਰਿਆਂ ਦਾ ਥੈਂਕਸ ਕਰਦੇ ਆ ਕਿੰਨੀ ਦੇਰ ਤੋਂ ਬੱਚਾ ਖੇਡ ਰਿਹਾ ਇਹ ਹੈ ਇਹ ਪਿਛਲੇ 10 ਸਾਲਾਂ ਤੋਂ ਲਗਾਤਾਰ ਨਿਤਿਨ ਮੇਤਾ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਸ ਕਰਕੇ ਸਾਡਾ ਸੁਪਨਾ ਅੰਡਰ 19 वर्ल्ड कप ਵਾਸਤੇ ਜੋ ਸਾਡੇ ਕੋਚ ਸਾਹਿਬ ਜੀ ਇਹਨੂੰ ਤਿਆਰੀ ਕਰਾ ਰਹੇ ਨੇ ਇਹ ਖੇਡ ਕੇ ਆਏਗਾ ਵੀ ਇਹ ਮਰਚੈਂਟ ਟਰਾਫੀ ਇਸ ਤੋਂ ਬਾਅਦ ਉਸ ਚੀਜ਼ ਦੀ ਤਿਆਰੀ ਹੋਏਗੀ ਜੀ ਕਿੰਨੀ ਮਿਹਨਤ ਕੀਤੀ ਹੈ ਇਹਨੇ ਕਿੰਨੇ ਸਾਲਾਂ ਤੋਂ ਖੇਡ ਰਿਹਾ ਸਰ ਪਿਛਲੇ 10 ਸਾਲ ਤੋਂ ਕਰੀਬ ਮਿਹਨਤ ਕਰ ਰਿਹਾ ਜੀ ਨਿਤਿਨ ਸਾਹਿਬ ਦੇ ਅੰਡਰ ਜੀ 5 ਤੋਂ 6 ਘੰਟੇ ਪ੍ਰੈਕਟਿਸ ਕਰ ਰਿਹਾ ਦਿੱਲੀ ਤਹੋ ਕਿੰਨੇ ਸਾਲ ਦੀ ਉਮਰ ਸੀ ਜਦੋਂ ਇਹਨੇ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਸਰ ਪਹਿਲੇ ਤਾਂ ਇਹ 4 ਸਾਲ ਤੋਂ ਇਹ ਖੇਡਣਾ ਸ਼ੁਰੂ ਕੀਤਾ ਉਹਨੂੰ ਉਸ ਟਾਈਮ ਮੈਂ ਖੁਦ ਹੀ ਪ੍ਰੈਕਟਿਸ ਕਰਾ ਰਿਹਾ ਸੀ ਫਿਰ ਨਿਤਿਨ ਸਰ ਕੋਲ ਇਹਨਾਂ ਨੂੰ ਲੈ ਕੇ ਗਿਆ ਤੇ ਉਹਨਾਂ ਨੇ ਇਹਦੀ ਪ੍ਰਤਿਭਾ ਨੂੰ ਪਛਾਣਿਆ ਵੈਸੇ 10 ਸਾਲ ਤੋਂ ਛੋਟਾ ਬੱਚਾ ਲੈਂਦੇ ਨਹੀਂ ਪਰ ਇਹ 6 6.5 7 ਸਾਲ ਦਾ ਬੱਚਾ ਸੀ ਜਿਸ ਨੂੰ ਇਹਨਾਂ ਨੇ ਇਹਨੂੰ ਬੱਚੇ ਨੂੰ ਦੇਖਿਆ ਵੀ ਇਹਦੇ ਵਿੱਚ ਨੈਚੁਰਲ ਟੈਲੈਂਟ ਹੈ ਤੋ ਉਦੋਂ ਹੀ ਉਹਨਾਂ ਨੇ ਕਿਹਾ ਵੀ ਇਹ ਬੱਚਾ ਚਲੋ ਮੇਰੇ ਕੋਲ ਲੈ ਕੇ ਆਓ ਵੈਸੇ ਉਹ 10 ਸਾਲ ਤੋਂ ਛੋਟਾ ਬੱਚਾ ਨਹੀਂ ਲੈਂਦੇ ਕਿਉਂਕਿ ਜਿਹੜੇ ਕੋਚ ਚੀਜ਼ ਸਮਝਾਉਂਦੇ ਨੇ ਛੋਟੇ ਬੱਚਿਆਂ ਨੂੰ ਉਹ ਸਮਝ ਨਹੀਂ ਆਉਂਦੀ ਪਰ ਇਹਦਾ ਟੈਲੈਂਟ ਦੇਖ ਕੇ ਇਹਨਾਂ ਨੇ ਉਸ ਟਾਈਮ ਹੀ ਇਹਨੂੰ ਬੁਲਾ ਲਿਆ ਆਪਣੀ ਅਕੈਡਮੀ 'ਚ ਵੀ ਮੈਂ ਬੱਚੇ ਨੂੰ ਮੈਂ ਤਿਆਰ ਕਰਾਂਗਾ ਨਾਲੇ ਟਾਈਮ ਤੇ ਆਪਣੇ ਪੰਜਾਬ ਦਾ ਨਾਮ ਦੇਸ਼ ਦਾ ਨਾਮ ਰੋਸ਼ਨ ਕਰੇਗਾ ਨੈਚੁਰਲ ਟੈਲੈਂਟ ਹੈ ਇਸ ਬੱਚੇ ਕੋਲ ਚਾਈਨਾ ਮੈਨ ਬੋਲਰ ਹੈ ਜੀ ਤੋ ਟੌਪ ਆਰਡਰ ਬੈਟਸਮੈਨ ਹੈ ਜੀ ਐਰਕੀ ਵੀ ਜਿਹੜੇ ਡਿਸਟ੍ਰਿਕਟ ਦੇ ਮੈਚ ਹੋਏ ਨੇ ਪੰਜਾਬ ਚ ਪਹਿਲੇ ਨੰਬਰ ਤੇ ਆਲ ਰੌਂਡਰ ਪ੍ਰਦਰਸ਼ਨ ਹੈ ਜੀ ਇਸ ਬੱਚੇ ਦਾ 450 ਰਨ ਸੀ ਤੇ 26 ਵਿਕਟਾਂ ਸੀ ਦੀ ਇਸ ਟਾਈਮ ਪੂਰੇ ਪੰਜਾਬ ਚ ਪਹਿਲੇ ਨੰਬਰ ਤੇ ਸੀ ਜੀ ਚਾਰ ਮੈਚਾਂ ਦੇ ਵਿੱਚ ਇਹ ਪਰਫਾਰਮੈਂਸ ਹੈ ਜੀ ਬਹੁਤ ਖੁਸ਼ੀ ਹੈ ਬਹੁਤ ਖੁਸ਼ੀ ਹੈ ਜੀ ਸਾਡੇ ਤੋਂ ਜਾਰਾ ਜਿੰਨਾਂ ਦਾ ਜੋਰ ਲੱਗਾ ਉਹ ਸਾਡੇ ਰਿਸ਼ੀ ਸ਼ਰਮਾ ਜੀ ਨੇ ਨਿਤਿਨ ਸਰ ਜੀ ਨੇ ਸਾਡੇ ਪੀਸੀਆ ਦੇ ਜਿਹੜੇ ਨਵੇਂ ਸੈਕਟਰੀ ਬਣੇ ਦਲਸ਼ੇਰ ਖੰਨਾ ਜੀ ਉਹਨਾਂ ਦਾ ਬਹੁਤ ਵੱਡਾ ਹੱਥ ਇਹਨਾਂ ਦੇ ਵਿੱਚ ਲੋਕੀ ਕਹਾਰੇ ਸੀ ਮਾਈਨਰ ਡਿਸਟ੍ਰਿਕਟ ਦਾ ਬੱਚਾ ਨਹੀਂ ਖੇਲਦਾ ਜਦੋਂ ਦੇ ਉਹ ਬਣੇ ਨੇ ਉਹਨਾਂ ਨੇ ਸਾਡੇ ਫਰੋਜ਼ਪੁਰ ਦੇ ਬੱਚੇ ਖੇਲਦੇ ਪਏ ਨੇ ਉਹਨਾਂ ਫਾਇਲਕਾਰਾ ਬੱਚਾ ਵੀ ਆ ਗਿਆ ਫਰੀਦਕੋਟ ਦੇ ਬੱਚੇ ਵੀ ਖੇਲਦੇ ਪਏ ਨੇ ਅੱਗੇ ਸੀਗਾ ਵੀ ਵੱਡੇ ਡਿਸਟ੍ਰਿਕਟ ਹੈ ਉਹਨਾਂ ਦੇ ਬੱਚੇ ਰਿਪਰੈਜ਼ੈਂਟ ਕਰਦੇ ਸੀ ਆ ਪਿਛਲੇ 2-3 ਸਾਲ ਤੋਂ ਜਿੰਨੋਂ ਦੇ ਉਹਨਾਂ ਨੇ ਆਪਣੇ ਪੀਸੀਆ ਦੇ ਵਿੱਚ ਉਹਦਾ ਸੰਭਾਲਿਆ ਮਾਈਨਰ ਡਿਸਟ੍ਰਿਕਟ ਦੇ ਬੱਚੇ ਵੱਧ ਤੋਂ ਵੱਧ ਜਾ ਰਹੇ ਜੀ ਮਾਈਨਰ ਡਿਸਟ੍ਰਿਕਟ ਦਾ ਨਮਨ ਤੀਰ ਵੀ ਸਾਡੇ ਉਹਨਾਂ ਇਥੋਂ ਨਿਕਲਿਆ ਵਾ ਉਹ ਆਈਪੀਐਲ 'ਚ ਵੀ ਸਾਡੇ 5 ਕਰੋੜ ਦਾ ਵਿਕਿਆ ਇਸ ਟਾਈਮ ਤੋਂ ਦਿਨਾਂ ਦੇ ਵਿੱਚ ਹੀ ਕਿਤੇ ਦੇ ਕਿਤੇ ਸਾਡੇ ਸੈਕਟਰੀ ਸਾਹਿਬ ਨੇ ਉਹਨਾਂ ਨੂੰ ਪਛਾਣਤਾ ਅੱਗੇ ਉਹਨਾਂ ਦਾ ਹੋਰ ਜਿਸ ਜਿੱਦਾਂ ਦਾ ਸਾਨੂੰ ਮਿਲੇਗਾ ਅਸ਼ੀਰਵਾਦ ਅਸੀਂ ਉਹ ਬੱਚੇ ਉਨੀ ਮਿਹਨਤ ਹੋਰ ਕਰਨਗੇ ਤੇ ਫਿਰ ਹੋਰ ਅੱਗੇ ਜਾਣਗੇ ਜੀ ਇਹ ਤਾਂ ਅਜੇ ਸ਼ੁਰੂਆਤ ਹੋਈ ਆ ਇਸ ਤੋਂ ਬਾਅਦ ਹੋਰ ਬੱਚੇ ਕਾਫੀ ਟੈਲੈਂਟਡ ਨੇ ਸਰਕੂਲ ਵੀ ਸਾਡੇ ਕੋਲ ਬੈਚ ਐਸੋ ਦਾ ਅੰਡਰ 14 ਤੋਂ ਅੰਡਰ 15 14 16 ਦਾ ਇਹੋ ਜਿਹਾ ਬੈਚ ਤਿਆਰ ਹੋ ਰਿਹਾ ਵਾ ਤੁਸੀਂ ਦੇਖੋ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਨਾਲ ਮੈਚ ਲਵਾ ਰਹੇ ਹੋ ਤਾਂ ਪੂਰਾ ਟੱਕਰ ਦੇਣਗੇ ਜੀ ਇਸ ਟਾਈਮ ਦਿਨ ਰਾਤ ਮਿਹਨਤ ਚੱਲਦੀ ਪੀ ਅਕੈਡਮੀ ਦੀ ਤੇ ਦਿੱਲੀ ਸ਼ਨੀ ਐਤਵਾਰ ਮੈਚ ਹੋ ਰਹੇ ਨੇ ਛੋਟੇ ਬੱਚਿਆਂ ਤੇ ਬਹੁਤ ਅੱਛੇ ਲੈਵਲ ਤੇ ਕ੍ਰਿਕਟ ਚੱਲਦੀ ਪੀ ਫਿਰੋਜ਼ਪੁਰ ਦੀ ਅੱਗੋਂ ਸਾਡੇ ਰਿਸ਼ੀ ਸ਼ਰਮਾ ਜੀ ਜਿੰਨੀ ਦੇ ਨਾਲ ਜੁੜੇ ਰਹਿਣਗੇ ਤੇ ਇਹ ਹੋਰ ਅੱਗੇ ਜਾਏਗਾ ਜੀ ਬਾਕੀ ਅਸੀਂ ਪੀਸੀਆਰ ਆ ਬਹੁਤ ਧੰਨਵਾਦ ਕਰਦੇ ਆ ਦਲਸ਼ੇਰ ਖੰਨਾ ਜੀ ਦਾ ਦਿਲੋਂ ਧੰਨਵਾਦ ਕਰਦੇ ਆ ਸਾਡੇ ਬੱਚੇ ਨੂੰ ਮੌਕਾ ਦਿੱਤਾ ਜੀ ਅਸੀਂ ਬਿਲਕੁਲ ਨੋਰਮਲ ਜੇ ਫੈਮਲੀ ਤੋਂ ਬਿਲੋਂਗ ਕਰਦੇ ਆ